ਸਵਾਗਤ ਹੈ ਜੀ। ਰਾਤ ਦਾ ਡੇਢ ਵੱਜ ਚੁੱਕਿਆ ਔਰ ਇੰਡੀਆ ਨੇ ਜਿਹੜਾ ਮੈਚ ਜਿੱਤਿਆ, ਉਹਦੀ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਅਸੀਂ ਮਲਹਾਰ ਪੈਲਸ ਕੋਲੇ, ਕਿਪਸ ਮਾਰਕੀਟ ਦੇ ਕੋਲੇ ਆ ਔਰ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਜਿਹੜਾ ਹਜੂਮ ਆ, ਉਹ ਸੈਲੀਬ੍ਰੇਟ ਕਰ ਰਿਹਾ, ਪਰ ਉੱਥੇ ਵੀ ਕਿਤੇ ਨਾ ਕਿਤੇ ਅਹ, ਜਿਹੜੀ ਪੁਲਿਸ ਵੀ ਪੂਰੀ ਮੁਸਤੈਦ ਆ, ਕਿਉਂਕਿ ਜਿਹੜਾ ਇੰਡੀਆ ਦੇ ਨਾਂ ਤੇ ਨਾਰੇ ਲੱਗ ਰਿਹਾ, ਬੱਚੇ ਗੱਡੀਆਂ ਦੇ ਵਿੱਚ ਘੁੰਮਿਆ ਜਾ ਰਿਹਾ ਔਰ ਪਰ ਇਹਦੇ ਵਿੱਚ ਥੋੜੀ ਹੁੱਲੜਬਾਜੀ ਵੀ ਤੁਹਾਨੂੰ ਪਤਾ ਰੋਕਣ ਲਈ ਕਿਤੇ ਨਾ ਕਿਤੇ ਪੁਲਿਸ ਆਪਣੀ ਜਿਹੜੇ ਪੱਬਾਂ ਭਾਰ ਹੋਈ ਹੋਈ ਹੈ ਔਰ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ। ਔਰ ਲੋਕ ਜਿਹੜੇ ਨੇ ਆਪਣੇ ਗੱਡੀਆਂ ਦੀਆਂ ਛੱਤਾਂ ਤੇ ਚੜ੍ਹ ਕੇ, ਗੱਡੀਆਂ ਦੇ ਉੱਤੇ ਆ ਕੇ ਅ, ਇੰਡੀਆ ਨੂੰ ਚੇਅਰ ਕਰ ਰਹੇ ਆ ਔਰ ਠੀਕ ਹੈ, ਕਿਤੇ ਨਾ ਕਿਤੇ ਬਣਦਾ ਖੁਸ਼ੀ ਦਾ। ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੇ ਬੱਚੇ ਨੇ, ਉਹ ਦੇਖੋ ਕਿਵੇਂ ਚੜ੍ਹ ਕੇ ਜਾ ਰਹੇ ਨੇ ਔਰ ਜਿਹੜੇ ਅ, ਔਰ ਤੁਸੀਂ ਦੇਖ ਸਕਦੇ ਹੋ ਵੀ ਅਹ, ਜਿਹੜੇ ਅਹ, ਸਰਾਭਾ ਨਗਰ ਲੱਗਦੇ ਅਹ, ਥਾਣੇ ਦੇ ਇੰਚਾਰਜ ਨੇ, ਉਹ ਆਪਣੇ ਕੰਨੀਆਂ ਪੂਰਾ ਅਹ, ਜਿਹੜਾ ਜਿਹੜੀ ਪਬਲਿਕ ਹੈ ਵੀ ਜਿਹੜੀ ਹੁੱਲੜਬਾਜੀ ਹੈ, ਜਿਵੇਂ ਗੱਡੀਆਂ ਦੇ ਵਿੱਚੋਂ ਨਿਕਲ ਕੇ ਦੇਖੋ ਜਿਸ ਤਰ੍ਹਾਂ ਚੇਅਰ ਕਰ ਰਹੇ ਨੇ ਇੰਡੀਆ ਨੂੰ, ਪਰ ਉਹ ਕਿਤੇ ਨਾ ਕਿਤੇ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਵੇ। ਔਰ ਅੱਧੀ ਰਾਤ ਦਾ ਟਾਈਮ ਆ, ਰਾਤ ਦਾ ਡੇਢ ਵੱਜ ਚੁੱਕਿਆ ਔਰ ਕਿਤੇ ਨਾ ਕਿਤੇ ਜਿਹੜੇ ਅਹ, ਅਹ, ਲੋਕੇ ਵੀ ਕੋਈ ਇਹੋ ਜਿਹੀ ਘਟਨਾ ਨਾ ਹੋ ਜਾਵੇ, ਕੋਈ ਐਕਸੀਡੈਂਟ ਨਾ ਹੋ ਜਾਵੇ, ਕੋਈ ਡਰਿੰਕ ਐਂਡ ਡਰਾਈਵ ਨਾ ਕਰੇ, ਕਿਉਂਕਿ ਉਹਦੇ ਨਾਲ ਹੀ ਤੁਹਾਨੂੰ ਪਤਾ ਕੁਛ ਨਾ ਕੁਛ ਅਹ, ਕੋਈ ਘਟਨਾ ਵਾਪਰ ਜਾਂਦੀ ਹੈ, ਕਿਉਂਕਿ ਖੁਸ਼ੀ ਦਾ ਜਿਹੜਾ ਮਾਹੌਲ ਆ ਫਿਰ ਗਮਗੀਨ ਹੋ ਜਾਂਦਾ। ਉਸ ਨੂੰ ਅਹ, ਬਚਾਉਣ ਲਈ ਹੀ ਜਿਹੜੀ ਇਸ ਤਰ੍ਹਾਂ ਦੀ ਕੋਈ ਨਾ ਅਹ, ਅਣਸੁਖਾਵੀਂ ਘਟਨਾ ਨਾ ਹੋਵੇ, ਉਹ ਪੁਲਿਸ ਅਹ, ਦੇਖੋ ਕਿਸ ਤਰ੍ਹਾਂ ਆਪਣਾ ਜਿਹੜਾ ਕੰਮ ਆ ਰਾਤ ਦੇ ਜਿਹੜੇ ਡੇਢ ਵਜੇ ਵੀ ਉਹ ਕਰ ਰਹੀ ਆ ਔਰ ਕੋਈ ਵੀ ਗੱਡੀ ਜਿਹੜੀ ਅਹ, ਖੜੀ ਨਹੀਂ ਹੋਣ ਦੇ ਰਹੇ। ਔਰ ਉਹ ਦੱਸ ਰਹੇ ਆ ਬਈ ਇਧਰ ਹੁਣ ਇੱਕ ਆਈਸਕ੍ਰੀਮ ਪਾਰਲਰ ਆ ਔਰ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਇਕੱਠ ਹੈ ਇਹਦੇ ਅੰਦਰ। ਔਰ ਰਾਤ ਦੇ ਟਾਈਮ ਜਿਹੜੇ ਆਪਣੇ ਐਸਐਚਓ ਨੇ ਇਲਾਕੇ ਦੇ, ਉਹ ਆਏ ਹੋਏ ਨੇ ਔਰ ਪੂਰਾ ਆਪਣਾ ਉਹ ਦੇਖ ਰੇਖ ਦੇ ਵਿੱਚ ਸਾਰੀ ਜਿਹੜੀ ਕਾਰਵਾਈ ਕਰ ਰਹੇ ਨੇ। ਸੋ ਇੰਡੀਆ ਜਿੱਤਿਆ, ਸਾਨੂੰ ਵੀ ਬੜੀ ਖੁਸ਼ੀ ਆ, ਪਰ ਕੋਈ ਨਾ ਇਸ ਤਰ੍ਹਾਂ ਦੀ ਜਿਹੜੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉਸ ਨੂੰ ਅਹ, ਰੋਕਣ ਲਈ ਹੀ ਇਹ ਇਸ ਤਰ੍ਹਾਂ ਦੀ ਜਿਹੜੀਆਂ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ।
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਇੰਡੀਆ ਅ, ਸਤਾਰਾਂ ਸਾਲਾਂ ਬਾਅਦ ਜਿਹੜਾ ਵਿਸ਼ਵ ਚੈਂਪੀਅਨ ਬਣਿਆ, ਉਹਦੇ ਹੀ ਖੁਸ਼ੀ ਦੇ ਵਿੱਚ ਕਿਸ ਤਰ੍ਹਾਂ ਲੋਕ ਜਿਹੜੇ ਘਰੋਂ ਬਾਹਰ ਆਏ। ਰਾਤ ਦੇ ਡੇਢ ਵਜੇ ਲੋਕ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਮਲਹਾਰ ਰੋਡ ਆ, ਉਹਦੇ ਉੱਪਰ ਕਿਵੇਂ ਜਿਹੜੀ ਗਹਿਮਾ ਗਹਿਮੀ ਦੇਖੀ ਆ ਔਰ ਲੋਕਾਂ ਨੇ ਅ, ਚਾਹੇ ਉਹ ਗੱਡੀਆਂ 'ਚ ਹੋਣ, ਪੂਰੀ ਫੈਮਲੀਆਂ ਦੇ ਨਾਲ ਆ ਕੇ ਇੰਡੀਆ ਦੀਆਂ ਜਰਸੀਆਂ ਪਾ ਕੇ ਅ, ਇੰਡੀਆ ਅ, ਦੇ ਵਿਨਿੰਗ ਦੇ ਨਾਅਰੇ ਲਾਏ ਨੇ ਔਰ ਇੰਡੀਆ ਨੂੰ ਜਿੱਤਣ ਦੀ ਵਧਾਈ ਦਿੱਤੀ ਆ। ਔਰ ਪਰ ਕਿਤੇ ਨਾ ਕਿਤੇ ਜਿਹੜੀ ਇਲਾਕੇ ਦੀ ਪੁਲਿਸ ਹੈ, ਉਹ ਵੀ ਮੁਸਤੈਦ ਹੈ, ਕਿਉਂਕਿ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ, ਕਿਉਂਕਿ ਆਪਾਂ ਡਰਿੰਕ ਐਂਡ ਡਰਾਈਵ ਦੇ ਵਿੱਚ ਆਪਾਂ ਕਈ ਵਾਰੀ ਹੁੱਲੜਬਾਜੀ ਦੇ ਵਿੱਚ ਇੰਨਾ ਕੁ ਕੁਝ ਕਰ ਜਾਂਦੇ ਹਾਂ, ਆਪਾਂ ਨੂੰ ਖੁਦ ਨਹੀਂ ਪਤਾ ਲੱਗਦਾ। ਔਰ ਕੁਝ ਟਾਈਮ ਪਹਿਲਾਂ ਜਿਹੜੀ ਇਹ ਰੋਡ ਸੀ, ਇਹ ਪੂਰੀ ਬਲੌਕ ਸੀ, ਜਾਮ ਸੀ, ਇਸੇ ਕਰਕੇ ਹੀ ਪੁਲਿਸ ਨੇ ਜਿਹੜੀ ਇਹ ਕਾਰਵਾਈ ਕੀਤੀ ਹੈ। ਸੋ ਫਿਲਹਾਲ ਦੇ ਲਈ ਇੰਨਾ ਹੀ ਔਰ ਸਾਡੇ ਕੰਨੀਓਂ ਵੀ ਇੰਡੀਆ ਟੀਮ ਨੂੰ ਲੱਖ ਲੱਖ ਵਧਾਈਆਂ, ਸਾਡੇ ਅਦਾਰੇ ਕੰਨੀਓਂ ਵੀ ਲੱਖ ਲੱਖ ਵਧਾਈਆਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਫਿਲਹਾਲ ਦੇ ਲਈ ਇੰਨਾ ਹੀ। ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਲੁਧਿਆਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ।